ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਫਿਰ ਪੋਰਟਲ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਦੋ ਚੀਜ਼ਾਂ, ਚੈਨਲ ਜ਼ਰੂਰ ਫੋਲੋ ਕਰਿਓ। ਫਾਰਮ ਟਰੈਕ ਸੱਠ, ਦੋ ਹਜ਼ਾਰ ਦੋ ਮਾਡਲ ਆ, ਅੱਧੇ ਟਾਇਰ ਆ, ਇੰਜਨ ਗੇਅਰ ਦਾ ਓਕੇ ਆ। ਜ਼ਿਲ੍ਹਾ ਫਿਰੋਜ਼ਪੁਰ ਤੇ ਪਿੰਡ ਮੁੱਦਕੀ, ਉੱਥੇ ਖੜਾ ਇਹ। ਇੰਜਨ ਗੇਅਰ ਦਾ ਓਕੇ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਤੇ ਕੋਕਾ ਪੀ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਨੀਰ ਆ ਜਾਂ ਫਾਰਮ ਟਰੈਕ ਸੱਠ ਤੇ ਵਧੀਆ ਟਰੈਕਟਰ ਆ ਤੇ ਇੰਜਨ ਗੇਅਰ ਦਾ ਓਕੇ ਆ, ਜਮਾਂ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਵਧੀਆ ਤੇ ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਤੇ ਡੈਕਸ ਬ੍ਰੇਕਾਂ, ਕੋਕਾ ਪੀ ਟਰੈਕਟਰ, ਡਬਲ ਕਲੱਚ ਹੋਊਗਾ ਬਲਮੇਤਾ, ਪਤਾ ਨਹੀਂ ਇਹਦਾ ਪੱਕਾ ਪਤਾ ਹੋਊਗਾ ਡਬਲ ਕਲੱਚ ਇਹ। ਇੰਜਨ ਗੇਅਰ ਦਾ ਓਕੇ ਆ ਤੇ ਰੰਗ ਪੇਂਟ ਦਾ ਸਾਰਾ ਨੀਰ ਆ ਜੇ, ਵਧੀਆ ਟਰੈਕਟਰ ਕੋਕਾ ਵੀ, ਪੰਜਾਬ ਨੰਬਰ, ਕਾਗਜ਼ ਪੱਤਰ ਵਧੀਆ ਟਰੈਕਟਰ ਦੇ, ਪੇਪਰ ਓਕੇ ਆ ਟਰੈਕਟਰ ਦੇ ਸਾਰੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਫਰੀਦ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੁੱਦਕੀ। ਰੇਟ ਹੈਗਾ ਦੋ ਲੱਖ ਰੁਪਈਆ, ਦੋ ਲੱਖ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰੈਕਟਰ ਆ। ਅੱਗੇ ਆ ਕੇ ਗਿਆਰਾਂ ਹਲ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤਲਵੰਡੀ ਭਾਈ ਦੇ ਹਲ ਬਣੇ ਵੇ ਆ ਗਿਆਰਾਂ, ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ। ਪੂਰੇ ਸੁੱਧ ਚੱਲਦੇ ਆ, ਬਿਲਕੁਲ ਨਵੇਂ ਵਰਗੇ ਹਲ ਪਏ ਆ। ਸਿਰਫ ਇੱਕ ਸਾਲ ਹੋਇਆ ਲਿਆਂ ਨੂੰ, ਪੂਰੀਆਂ ਸਪੋਰਟਾਂ ਸਪੋਰਟਾਂ ਲਾਈਆਂ ਹੋਈਆਂ, ਐਂ ਨਹੀਂ ਵੀ ਫਰੇਮ ਵਿੰਗਾ ਹੋ ਜੂਗਾ। ਰੇਟ ਹੈਗਾ ਚੌਵੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਚੌਵੀ ਹਜ਼ਾਰ ਰੁਪਈਆ ਰੇਟ ਆ, ਵਾਹ ਕੇ ਲੈ ਸਕਦੇ ਆ। ਹਲ ਤੇ ਟਰੈਕਟਰ ਇੱਕੇ ਵੀਰ ਕੋਲੇ ਆ ਦੋਵੇਂ ਚੀਜ਼ਾਂ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਉਹਦੇ ਮਗਰ ਫੱਟਾ ਲੱਗਣ ਵਾਲਾ ਵੀ ਸਿਸਟਮ ਲੱਗਿਆ ਵਾ ਤੇ ਇੰਜਣ ਗੇਅਰ ਦਾ ਟਰੈਕਟਰ ਵੀ ਓਕੇ ਆ ਤੇ ਹਲ ਵੀ ਵਧੀਆ ਪਏ ਆ, ਫਾਲੇ ਛਾਲੇ ਵਧੀਆ ਪਏ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।